ਕੋਈ ਅਕਲ ਨੂੰ ਹੱਥ ਮਾਰ ਸਨੋਵਰ, ਤੈਨੂੰ ਅਕਲ ਉਕਲ ਹੈ ਨਹੀਂ ਕਿ ਭੋਰਾ ਵੀ। ਡੇਢ ਲੱਖ ਦੇ ਆ ਦੋਨੋਂ ਜੁੱਤੀ ਤੇ ਇਹ ਆ ਬੂਟ ਹੀ ਆਏ ਇਹਦੇ।
ਤੇ ਬ੍ਰਾਂਡ ਵੀ ਚੈੱਕ ਕਰਦਾ।
ਬ੍ਰਾਂਡ ਨੂੰ ਕੀ ਕਰਨਾ, ਬ੍ਰਾਂਡ ਵੇਖਣਾ ਕਿ ਨਹੀਂ?
ਅਲਮਾਰੀ ਤਾਂ ਅੱਗੇ ਭਰੀ ਪਈ ਸਾਹ ਅੱਗੇ ਨਹੀਂ ਅਲਮਾਰੀ ਤਾਂ ਅੱਗੇ ਨਹੀਂ ਸਾਹ।
ਓਏ ਹੋਰ ਵੀ ਪਏ ਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਸਵਾਗਤ ਆ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਸੋ ਵਲੌਗ ਤੁਹਾਨੂੰ ਪਤਾ ਆਪਾਂ ਆਏ ਸੀਗੇ Dubai ਘੁੰਮਣ। ਘੁੰਮਣ ਕਾਹਦਾ, ਇੱਕ ਮਾੜਾ ਜਿਹਾ ਕੰਮ ਸੀਗਾ ਤੇ ਬਾਕੀ ਜਿਹੜੇ ਕੰਮ ਆਪਾਂ ਹੁਣ ਕਰਤੇ ਤਾਂ ਜੁੱਤੀਆਂ ਖਾਣ ਵਾਲੇ ਕੰਮ ਕੀਤੇ ਆਪਾਂ ਘਰੋਂ। ਸੌਂ ਲੱਗੇ ਘਰਦਿਆਂ ਨੇ ਘਰੋਂ ਬਾਹਰ ਕੱਢ ਦੇਣਾ ਆਪਾਂ ਜੋ ਕੰਮ ਇੱਥੇ ਕਰਤੇ ਨਾਲੇ। ਸੌਂ ਲੱਗੇ ਘਰੇ ਜਾ ਗਾਲਾਂ ਇੰਨੀਆਂ ਪੈਣੀਆਂ ਨਾ, ਮੈਂ ਤੁਹਾਨੂੰ ਪਹਿਲਾਂ ਦੱਸਤਾ, ਮੈਂ ਤੁਹਾਨੂੰ ਪਹਿਲਾਂ ਹੀ ਗਾਲਾਂ ਜੋ ਪੈਣੀਆਂ ਪੈਣੀਆਂ, ਜੋ ਮੈਂ ਕੰਮ ਕਰ ਚੁੱਕਾ ਵਾਂ, ਜੋ ਹਾਲਾਤ ਮੈਂ ਬਣਾ ਚੁੱਕਾ ਵਾਂ ਆਪਣੇ, ਮੈਂ ਉਹ ਗਲਤ ਕੰਮ ਕਰ ਚੁੱਕਾ, ਕੀ ਦੱਸਾਂ ਤੁਹਾਨੂੰ ਹੁਣ ਮੈਂ। ਤੇ ਸਾਰਾ ਵਲੌਗ ਵੇਖੋ ਜ਼ਰੂਰ, ਜੋ ਮੇਰੇ ਨਾਲ ਵਾਪਰਨੀ ਘਰੇ ਜਾ ਕੇ ਘਟਨਾ ਵਾਪਰਨੀ ਆ, ਤੁਹਾਨੂੰ ਵੀ ਹੁਣ ਪਤਾ ਲੱਗ ਹੀ ਜਾਣਾ ਕੀ ਘਟਨਾ ਵਾਪਰਨੀ ਆ ਹੋਰ ਅਗਲੀਆਂ ਦੋ ਤਿੰਨ ਕਲਿੱਪਾਂ ਵਿੱਚ। ਸੋ ਲਓ ਜੀ, ਆਪਾਂ ਇੰਜੋਏ ਫੁੱਲ ਕੀਤਾ। ਮੈਂ ਨਾ ਤਿੰਨ ਦਿਨ ਤਿੰਨ ਦਿਨ ਲਈ ਆਏ ਸੀ ਆਪਾਂ, ਤਿੰਨ ਦਿਨ ਆਪਾਂ ਫੁੱਲ ਘੁੰਮੇ Dubai, ਪੂਰਾ ਓਕੇ ਰਿਪੋਰਟ ਕਰਾਤੀ। ਵੱਧ ਤੋਂ ਵੱਧ ਘੁੰਮਿਆ ਨਾ ਤਿੰਨ ਦਿਨ ਚ ਘੁੰਮਿਆ ਜਾਂਦਾ ਵਾ, ਹੋਰ ਬਾਹਲਾ ਬਾਹਲੇ ਦਿਨ ਲਾਉਣ ਦੀ ਲੋੜ ਨਹੀਂ ਹੁੰਦੀ ਵੈਸੇ। ਬਾਕੀ ਅੱਧੀਆਂ ਲੋਕੇਸ਼ਨਾਂ ਵੈਸੇ ਬੰਦ ਆ ਕਿਉਂ ਗਰਮੀ ਕਰਕੇ, ਗਰਮੀ ਜ਼ਿਆਦਾ ਇੱਥੇ ਬਹੁਤ ਗਰਮੀ ਪੈ ਰਹੀ ਆ। ਸੋ ਬਾਕੀ ਓਕੇ ਰਿਪੋਰਟ ਕਰਾਤੀ, ਆਪਾਂ ਘੁੰਮ ਲਏ ਆ ਤੇ ਜੋ ਜੋ ਸਿਸਟਮ ਕਰਨਾ ਹੀ ਕਰ ਲਿਆ ਆਪਾਂ। ਤੇ ਜਿਹੜੇ ਲਾਹਨਤਾਂ ਪੈਣੀਆਂ ਘਰੇ ਜਾ ਕੇ, ਉਹ ਤੁਸੀਂ ਵਲੌਗ ਸਾਰਾ ਜ਼ਰੂਰ ਵੇਖਿਓ। ਜ਼ਿੰਦਗੀ ਦਾ ਮੈਂ ਤੁਹਾਨੂੰ ਸਹੀ ਦੱਸਾਂ ਨਾ, ਚਲੋ ਤੁਹਾਡੇ ਸ਼ੇਅਰ ਕਰ ਦੇਣਾ, ਇਹ ਜ਼ਿੰਦਗੀ ਦਾ ਬਾਹਲੇ ਮਹਿੰਗੇ ਬ੍ਰਾਂਡ ਜਿਹੜੇ ਮੈਂ ਲਏ ਆ, ਇਹ ਪਹਿਲੀ ਵਾਰ ਲਏ ਮੈਂ, ਜੋ ਕਿ ਸਿਸਟਮ ਮੇਰਾ ਨਾ ਕਿਆ ਬਾਤ ਹੈ ਯਾਰ, ਇੱਥੇ ਦਿਲ ਤੇ ਹੱਥ ਰੱਖ ਕੇ ਚੀਜ਼ਾਂ ਲਈਆਂ ਮੈਂ। ਆਣ ਕੇ ਮੈਂ ਤਾਂ ਸੁੱਤਾ ਨਹੀਂ ਸਾਰੀ ਰਾਤ, ਸੋਚੀ ਗਿਆ ਇਹ ਸਿਸਟਮ ਹੋ ਕੀ ਗਿਆ ਵਾ, ਇਹ ਬ੍ਰਾਂਡ ਮੈਂ ਲੈ ਕਿਹੜੇ ਲਏ ਆ। ਇਹ ਜਦੋਂ ਮੈਂ ਅੰਦਰ ਵੜਿਆ ਨਾ, ਕਹਿੰਦੇ ਗਰੀਬ ਗਰੀਬ ਐ ਆਵਾਜ਼ ਆਇਆ ਕਰੇ ਮੈਨੂੰ। ਬਾਕੀ ਫਿਰ ਹਾਰ ਕੇ ਅੱਕ ਚੱਬਣਾ ਹੀ ਪਿਆ, ਫਿਰ ਲੈ ਲਿਆ ਆਪਾਂ ਵੀ ਕੀ ਕਰੀਏ। ਤੇ ਤੁਸੀਂ ਮੈਂ ਨਾ ਵਲੌਗ ਆਨੰਦ ਲਓ। ਤੇ ਆਪਾਂ ਕਰਨ ਲੱਗੇ ਪੈਕਿੰਗ। ਪੈਕਿੰਗ ਦੇ ਚੱਕਰ ਇਹ ਪੈ ਗਿਆ ਵਾ, ਜਿਹੜਾ ਮੈਂ ਬੈਗ ਲਿਆਂਦਾ ਸੀਗਾ, ਮੈਂ ਤਾਂ ਨਿੱਕਾ ਬੈਗ ਲਿਆਂਦਾ ਸੀਗਾ ਤੇ weight ਵੇ ਆਪਣਾ ਤੀਹ ਕਿਲੋ ਹੈਗਾ ਵਾ। ਮੈਂ ਸੋਚਿਆ ਨਹੀਂ ਆਪਾਂ ਇੱਥੋਂ ਇੰਨਾ ਕੋ ਲੈ ਲੈਣਾ ਵਾ, ਲੈ ਲਿਆ। ਤੇ ਸਸਤੇ ਬ੍ਰਾਂਡ ਦਾ ਆਪਾਂ ਸਾਰੀ ਜ਼ਿੰਦਗੀ ਸਸਤੇ ਪਾਏ ਵੈਸੇ, ਮਹਿੰਗੇ ਤਾਂ ਪਾਏ ਨਹੀਂ ਵੈਸੇ, ਕੀ ਕੀ ਕਰੀਏ ਹੁਣ ਪਾਵਾਂਗੇ ਪਰ ਆਪਾਂ ਘਰੇ ਆ ਕੇ। ਹੁਣ ਚੱਕ ਲਿਆ ਤੇ ਤੁਸੀਂ ਵਲੌਗ ਜੁੜੇ ਰਹੋ। ਤੇ ਭਰਾ ਆਪਣੇ ਦਾ ਮੈਂ ਆਪਣਾ ਬੈਗ ਇੱਥੇ ਦੇਤਾ ਵਾ, ਹੁਣ ਇਹ ਬੈਗ ਲੈ ਕੇ ਚੱਲਾਂ ਬੇਲੀ ਆਪਣੇ ਵਾਲਾ ਮਿੱਤਰ ਵਾਲਾ। ਮੈਂ ਬਾਈ ਮੇਰਾ ਮੈਨੂੰ ਇਹ ਬੈਗ ਦੇ ਦੇ, ਮੇਰਾ ਸਮਾਨ ਇੱਥੇ ਆ ਜਾਊਗਾ। ਤੇ ਬਾਕੀ ਸਤਿ ਸ੍ਰੀ ਅਕਾਲ ਆ ਤੇ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ। ਤੁਸੀਂ ਵੇਖ ਸਕਦੇ ਹੋ ਇਹ ਖਲਾਰਾ ਮੈਂ ਨਹੀਂ ਪਾਇਆ, ਇਹ ਮੇਰੇ ਨਾਲ ਦੇ ਬੰਦੇ ਨੂੰ ਕਿਹਾ ਮੇਰਾ ਬੈਗ ਲੈ ਕੇ ਆ ਜਾ ਉੱਥੇ, ਤੇ ਇਹ ਸਾਰਾ ਖਲਾਰਾ ਉਹ ਬੰਦੇ ਦਾ ਪਾਇਆ ਹੋਇਆ, ਆਪਣਾ ਖਲਾਰਾ ਇਹ ਪਾਇਆ ਨਹੀਂਗਾ। ਆਹ ਖਲਾਰਾ ਆਪਣਾ ਪਾਇਆ ਹੋਇਆ ਆਪਾਂ, ਆਹ ਆਪਾਂ ਬੈਗ ਨਹੀਂ ਲੈ ਕੇ ਜਾ ਕੇ, ਇਹ ਬੈਗ ਲਿਜਾਣੇ ਨਹੀਂ ਆਪਾਂ। ਤੇ ਬਾਕੀ ਆਪਾਂ ਆਹ ਮੈਕ ਲਏ ਆ, ਇਹ ਮੈਕ ਆ, ਇੱਥੋਂ ਆਪਾਂ ਨੂੰ ਵਧੀਆ ਮਿਲ ਗਏ ਆ, ਬਹੁਤ ਘੈਂਟ ਮੈਕ ਆ ਇਹ। ਬਾਕੀ ਰੋਸੋ ਪਰੋਸੋ ਲੈ ਲਈ ਆ, ਸਮਾਨ ਬਹੁਤ ਲਿਆ ਵਾ। ਬਾਕੀ ਆਹ ਲਿਆ ਸਮਾਨ ਮੈਂ ਨਾ ਸਿਸਟਮ ਆਹ ਲੈ ਹੀ ਲਿਆ, ਪਰਫਿਊਮ ਪਰਫਿਊਮ ਲਏ ਆ, ਆਹ ਪਰਫਿਊਮ ਲਿਆ ਵਾ। ਤੇ ਬਾਕੀ ਤੁਹਾਨੂੰ ਸਮਾਨ ਉਹ ਬੈਗ 'ਚ ਪਿਆ, ਉਹ 'ਚੋਂ ਕੱਢਣਾ ਜਿਹੜਾ ਹੁਣ ਲੈ ਕੇ ਆਏ ਸਮਾਨ। ਤੇ ਬਜਟ ਸਾਰਾ ਹਿਲਾਇਆ ਵਾ, ਇੱਕ ਇਹਨੇ ਬਜਟ ਹਿਲਾਤਾ ਵਾ ਤੇ ਇੱਕ ਉਹਨੇ। ਇਹ ਰੇਟ ਜਦੋਂ ਮੈਂ ਤੁਹਾਨੂੰ ਰੇਟ ਦੱਸਣਾ ਨਹੀਂਗਾ, ਇਹ ਘਰੇ ਜਾ ਕੇ ਰੇਟ ਦੱਸੂਗਾ। ਬਾਕੀ ਚਲੋ ਰੇਟ ਤੁਹਾਨੂੰ ਪਤਾ ਹੀ ਹੋਣਾ ਵੈਸੇ, ਤੇ ਬਾਕੀ ਆਪਾਂ ਘਰੇ ਜਾ ਕੇ ਰੇਟ ਦੱਸਾਂ ਕੀ ਆ ਕੀ ਨਹੀਂ, ਤੇ ਘਰੋਂ ਜੋ ਲਾਹਨਤਾਂ ਪੈਣਗੀਆਂ ਉਦੋਂ ਤੁਸੀਂ ਵੀ ਸੁਣ ਲਿਓ। ਤੇ ਬਾਕੀ ਕਰਦੇ ਪੈਕਿੰਗ ਆਪਾਂ ਹੁਣ, ਸੋ ਤਿਆਰੀ ਆ। ਤੇ ਲਓ ਵੀ ਮਿੱਤਰੋ, ਹੁਣ ਆਪਾਂ ਕਰਾਂਗੇ ਪੈਕਿੰਗ ਸ਼ੁਰੂ। ਤੇ ਇਹ 'ਚ ਆਪਾਂ ਪਿੱਠੂ ਬੈਗ ਤੁੰਨ ਤੁੰਨ ਭਰਦਾ, ਇਹ ਜਮਾ ਤੁੰਨ ਕੇ ਭਰਿਆ ਹੋਇਆ ਵਾ। ਇਹ ਵੈਸੇ ਉਹਨਾਂ ਨੇ ਮੈਨੂੰ ਕਹਿਣਾ ਕਿੰਨਾ weight ਜੀ, ਲਓ ਜੀ ਹੌਲਾ ਜਿਹਾ ਜੀ ਇਹਦਾ, ਇਹ ਨਹੀਂ ਪਤਾ ਜੇ ਤੁੰਨ ਤੁੰਨ ਭਰਿਆ, ਜੇ ਚੱਕਰ ਪੈ ਗਿਆ ਫਿਰ ਚੱਕਰ ਮਿੰਟ ਪਾ ਦਾਂਗੇ ਆਪਾਂ। ਹੁਣ ਆਪਾਂ ਸਮਾਨ ਪਾਈਏ ਸਾਰਾ ਉੱਧਰ, ਸਾਰਾ ਸਮਾਨ ਰਹਿ ਨਾ ਜਾਏ ਆਪਣਾ ਕੋਈ ਬਈ, ਠੀਕ ਆ। ਉਹ ਹਿਸਾਬ ਨਾਲ ਆਪਾਂ ਪਾ ਗਏ ਬੈਗ ਸਾਰਾ ਸਮਾਨ। ਮੈਂ ਕਹਿੰਦਾ ਹੈ ਬਈ ਐ ਕਰੀਏ, ਇਹਨੂੰ ਆਪਾਂ ਡਸਟ ਬੈਗ ਚ ਵਾਲੀ ਜੁੱਤੀਆਂ ਨੂੰ।
ਇਹਨਾਂ ਜੁੱਤੀਆਂ ਨੂੰ।
ਹਾਂ, ਇਹ ਡੱਬਿਆਂ ਨੇ ਥਾਂ ਹੀ ਘੇਰਨੀ ਬਈ, ਮੰਨ ਮੇਰੀ ਗੱਲ ਤੇ ਨਹੀਂ।
ਹਾਂ, ਇਹ ਵੀ ਡੱਬੇ, ਹਾਂ ਡੱਬੇ ਕੱਢ ਦਿੰਦੇ ਆ, ਬਾਕੀ ਪੈਕਿੰਗ ਪੂਰੀ ਹੋ ਜੂਗੀ ਬਸ।
ਲਓ ਜੀ, ਪੈਰਾਂ ਵਿੱਚ ਰੋਸੋ ਬਰਨੈਲੋ ਹੁੰਦੀ ਆ। ਵੇਟ ਆਪਣਾ ਬੈਗ ਤੀਹ ਕਿਲੋ ਆ, ਤੀਹ ਕਿਲੋ ਦਾ ਹੀ ਵੇਟ ਹੁੰਦਾ।
ਨਹੀਂ, ਤੀਹ ਕਿਲੋ ਬੂਟਾਂ ਦਾ ਵਜ਼ਨ ਨਹੀਂ ਹੁੰਦਾ ਇੰਨਾ ਜੁੱਤੀਆਂ ਦਾ।
ਨਹੀਂ ਹੁੰਦਾ।
ਹੂੰ।
ਲੈ ਫਿਰ ਇਹ ਇਹ ਬਹੁਤ ਚੱਕਰ ਵੱਡਾ ਪੈ ਗਿਆ, ਪੁੱਛ ਕਿਵੇਂ।
ਕਿਵੇਂ, ਇਹ ਕੀ ਬਣਿਆ ਬਾਈ?
ਨੋਟ ਕੀਤੀ ਇੱਕ ਚੀਜ਼?
ਹਾਂ, ਮਤਲਬ ਸੇਮ ਹੋ ਗਈ ਦੋਨੋਂ।
ਉਹਨੂੰ ਮੈਂ ਕਿਹਾ ਸੀਗਾ ਇੱਕ ਬਲੈਕ ਇੱਕ ਬਰਾਊਨ, ਇੰਗਲਿਸ਼ ਚ ਉਹਨੂੰ ਜਿੰਨੀ ਇੰਗਲਿਸ਼ ਆਉਂਦੀ ਉਨੀ ਮੈਂ ਕਹਿਤਾ ਸੀਗਾ।
ਹਾਂ।
ਉਹਨੇ ਜਾ ਕੇ ਦੋਵੇਂ ਸੇਮ ਪਾਤੀਆਂ, ਦੋਵੇਂ ਚੱਕਰ ਮਿੰਟ ਇੱਕੋ ਹੀ ਪਾਤਾ ਵਾਲਿਆਂ ਨੇ। ਹੁਣ ਕੀ ਕਰਾਂਗੇ, ਜਾ ਕੇ ਦੇ ਦਾਂਗੇ ਇਹਨੂੰ ਇੱਕ, ਇੱਕ ਆਪ ਪਾ ਲਾਂਗੇ।
ਚਲੋ ਨਹੀਂ ਤਾਂ ਬਦਲ ਬਦਲ ਕੇ ਪਾ ਲਿਓ।
ਤੇ ਲਓ ਜੀ, ਆਹ ਨਾ ਜਿਹੜੀ ਚੀਜ਼ ਆ ਉਹ ਲੱਗੇ, ਇਹਨੂੰ ਆਪਾਂ ਐਂ ਰੱਖਾਂਗੇ ਵਿੱਚ ਯਾਰ ਇਹਦੇ।
ਗਰੀਬੀ ਚੱਕੀ ਜਿਹੜੀ।
ਇਹਦੇ ਕਰਕੇ ਬੈਗ ਵੱਡਾ ਲੈਂਦਾ ਵਾ, ਹੋਰ ਬੈਗ ਆਪਾਂ ਤਕਾ ਤੋਂ ਲੈਂਦਾ ਵੱਡਾ ਤਾਂ ਕਰਕੇ। ਆਹ ਚੱਕੋ ਫਿਰ, ਇਹ ਬੰਦ ਕਰਦੇ ਸਾਲੇ ਨੂੰ, ਚਾਅ ਹੀ ਹੁੰਦਾ ਭਰਾਵਾ।
ਸਹੀ ਗੱਲ।
ਜਦੋਂ ਬੰਦੇ ਨੇ ਕਦੇ ਮਹਿੰਗਾ ਬ੍ਰਾਂਡ ਪਾਇਆ ਨਾ ਹੋਵੇ, ਪਹਿਲੀ ਵਾਰ ਪਾਇਆ ਹੋਵੇ ਜਦੋਂ ਚਾਅ ਤਾਂ ਹੁੰਦਾ ਹੀ ਆ, ਕੀ ਕਰੀਏ। ਚੱਲ ਹੁਣ ਚੱਕਿਆ ਨਹੀਂ ਜਾਂਦਾਗਾ
ਨਹੀਂ, ਰੇੜਕਲ ਜਾਣਾ।
ਹੈ।
ਐਡੇ ਟਾਇਰ ਕੱਲ ਹੀ ਲਵਾਏ ਤੇ।
ਕਰੇਟ ਦਾ ਕਿਹੜਾ ਸੌਖਾ ਹੈਗਾ ਹੁਣ, ਰੇਟ ਇੰਨਾ ਤਾਂ ਨਹੀਂਗਾ ਹੈ।
ਨਹੀਂ, ਵਾਹਵਾ ਲੱਗਦਾ, ਜੁੱਤੀਆਂ ਦਾ ਜ਼ਿਆਦਾ ਲੱਗਦਾ।
ਵਧੀਆ, ਹਾਂ ਠੀਕ ਠਾਕ।
ਠੀਕ ਆ, ਓਕੇ ਬੋਟਾ।
ਹਾਂ, ਪਹੁੰਚ ਗਏ।
ਨਹੀਂ, ਅਜੇ ਰਾਹ ਜਾ,
ਮੈਂ ਤਾਂ ਮੈਂ ਤਾਂ ਫੋਨ ਹੀ ਕਰਨ ਲੱਗੀ, ਕਿੱਥੇ ਗਾ ਮੈਂ ਤੇਲ ਦੀ ਸ਼ੀਸ਼ੀ ਫੜਾ।
ਸਬਜ਼ੀ ਕਾਹਦੀ ਅੰਮੀ?
ਦਾਲ ਇੱਕ ਪਨੀਰ,
ਇਹ ਦੂਜੇ ਦੇ ਨਾਲ ਘਰੇ ਆ ਗਏ ਆ।
ਹੈਂ?
ਪਨੀਰ ਤੇ ਦਾਲ। ਪਨੀਰ।
ਆ ਜਾ ਜੀ,
ਪਨੀਰ ਦੀ ਭੁਰਜੀ ਆ ਤੇ ਤਰੀ ਵਾਲਾ।
ਆ ਵੇਲਾ ਬਿੱਲਾ ਏ।
ਓਏ ਹਾਂ, ਕਿਵੇਂ ਆ? ਕਿਵੇਂ ਆ? ਠੀਕ ਹੈ? ਕਿਵੇਂ ਆ ਪੁੱਤ, ਕਿਵੇਂ ਆ? ਦੂਜਾ ਕਿੱਧਰ ਗਿਆ?
ਇਹਦੇ ਉਹ ਦੂਜਾ ਪਤਾ ਨਹੀਂ, ਇਹਦੀ ਉਹ ਕਰਾਉਣੀ ਪੈਣੀ ਆ।
ਉਹਦੀ ਵੈਕਸੀਨ ਕਰਾਉਣੀ ਬਿੱਲੇ ਦੀ ਵੀ ਬੈਲਾ ਦੀ।
ਮੈਂ ਓਏ ਇਧਰ ਵੇਖ ਸੁਲਤਾਨ, ਉਰੇ ਆ ਸੁਲਤਾਨ, ਆ ਜਾ ਕਮਰੇ 'ਚ ਆ ਜਾ, ਏਸੀ ਵਾਲੇ ਚੱਲੀਏ। ਏਸੀ ਦੇ ਨਾਲ ਤਾਂ ਭੱਜਿਆ ਹੁੰਦਾ। ਬਈ ਕਰਾਓ ਸਮਾਨ ਚੱਕ। ਮੇਰੇ ਲਈ ਕੀ ਲਿਆਂਦਾ ਵੀਰ ਜੀ?
ਹੈ ਸਮਾਨ
ਮੇਰੇ ਲਈ
ਸਮਾਨ ਕੱਢਿਆ ਜਾ ਰਿਹਾ ਸਾਰਿਆਂ ਵਾਸਤੇ।
ਸਮਾਨ ਹੈ ਬਾਹਰੋਂ ਕੱਟਾਂਗੇ, ਥੋੜਾ ਕੱਟਣਾ। ਦੱਸ ਵੇਲਾ ਕਿੱਡੀ ਇਹਨੂੰ ਕਾਹਲੀ ਹੈ ਨਾ।
ਫਿਰ ਕੱਲੀ ਕੱਲੀ ਚੀਜ਼ ਦਾ ਅਨਬਾਕਸਿੰਗ ਦਾ
ਹੁਣ ਰੈਸਟ ਕਰਕੇ
ਬੈਗ ਜਾਂਦਿਆਂ ਹੋਰ ਸੀ, ਆਉਂਦਿਆਂ ਬੈਗ ਬਦਲਦਾ
ਫਿਰ ਰੱਤੀਆਂ ਫਿਰ
ਉਹ
ਤੂੰ।
ਕਹੂਗਾ ਅਨਬਾਕਸਿੰਗ ਵਾਲਾ
ਸਮਾਨ ਪੂਰਾ ਨਹੀਂ ਆਉਂਦਾ ਵਿੱਚ।
ਹੈਂ
ਪੂਰਾ ਨਹੀਂ ਹੋਇਆ, ਫਿਰ ਡਬਲ
ਅਠਾਰਾਂ ਹਜ਼ਾਰ ਹੋਰ ਦਿੱਤਾ ਉੱਥੇ weight ਦਾ ਵੀ, weight ਪੰਜ ਕਿਲੋ।
ਹੈਂ ਅਠਾਰਾਂ ਹਜ਼ਾਰ ਵੀਰ ਜੀ ਨੂੰ ਵੇਟ ਦਾ ਜਾਂਦਿਆਂ ਬੈਗ ਹੋਰ ਸੀ, ਹੁਣ ਹੋਰ ਆ।
ਉਹ ਕਹਿੰਦੇ ਜੇ weight kilo ਵੱਧਦਾ, ਪੰਜ ਪੰਜ ਇਹ ਪੰਜ ਸੌ ਗ੍ਰਾਮ ਛੱਡ ਦਿੰਦੇ ਆ, ਕਿਲੋ ਵੀ ਛੱਡ ਦਿੰਦੇ ਕਈ ਵਾਰ ਤਾਂ। ਇੱਕ ਕਿਲੋ ਮੇਰੇ ਵੀ ਛੱਡਿਆ ਨੀ ਸਾਲਿਆਂ ਨੇ।
ਬਾਕੀ ਬੰਦੇ ਤੇ ਵੀ ਮੈਟਰ ਕਰਦਾ ਅੱਗੇ ਕਿੱਦਾਂ ਦਾ ਵਾ।
ਆ ਸਨੋਵਰ ਨਾਲ ਮਾੜੀ ਆ
ਇਹ ਨਹੀਂ ਉਹ ਉੱਥੇ ਕਿੱਦਾਂ ਦਾ ਬੰਦਾ, ਇਹ ਤਾਂ ਮਾੜਾ ਹੀ ਆ।
ਮੈਂ ਸੋਚਦਾ ਮੈਂ ਪੈਸੇ ਵੀਹ ਕਿਲੋ ਲੈ ਆਉਂਦੇ, ਤੀਹ ਕਿਲੋ ਹੋਰ ਲੈ ਆਉਂਦੇ, ਪੈਸੇ ਤਾਂ ਵੱਧ ਪਏ ਪਏ ਸੀਗੇ।
ਸਨੋਵਰ ਨਾਲ ਸਨੋਵਰ ਨਾਲ ਵਿਚਾਰਿਆਂ ਨਾਲ ਹੋਈ ਮਾੜੀ, ਬਹੁਤ ਹੀ ਦੁਖਦਾਈ ਘਟਨਾ
ਚਲ ਕੋਈ ਨਹੀਂ,
ਹੁਣ ਤਾਂ ਬਈ ਰੈਸਟ ਕਰਕੇ ਸਵੇਰੇ ਖੋਲਾਂ ਬੈਗ, ਸਵੇਰੇ ਜੰਤਰ ਮੰਤਰ ਤੰਤਰ ਵਿਖਾਉਂਦੇ ਤੁਹਾਨੂੰ ਕਿਹਦੇ ਕਿਤੇ ਹਨਾ।
ਵਾਪਰੀ। ਮਤਲਬ ਤੂੰ ਸਮਝ ਲੈ ਵੀ ਉਨੀ ਥਕਾਵਟ ਤਾਂ ਬਈ ਸਾਰੇ ਟ੍ਰਿਪ 'ਚ ਨਹੀਂ ਸੀ ਹੋਈ ਜਿੰਨੀ ਆ ਲਾਸਟ ਵਾਲੇ ਅਠਾਰਾਂ
ਜਿੰਨੀ ਅਠਾਰਾਂ ਹਜ਼ਾਰ ਲੱਗ।
ਜਿੰਨਾ ਮੋਟਾ ਇਹਨੂੰ ਲੈਣ ਗਿਆ ਥੱਕ ਗਿਆ, ਇੱਧਰ ਬਹਿ ਗਿਆ।
ਹਜ਼ਾਰ ਨੇ। ਜਿਹੜੀ ਅਠਾਰਾਂ ਹਜ਼ਾਰ ਨੇ ਥਕਾਵਟ ਪਾਤੀ ਨਾ ਬਈ, ਓ ਹੋ ਹੋ, ਉਹ ਤਾਂ ਕਮਰ ਹੀ ਨਹੀਂ ਹੁਣ ਸਿੱਧਾ ਹੋ ਰਿਹਾ ਸਾਡਾ। ਹਾਏ ਥਕਾਵਟ, ਲੱਕ ਲੱਕ 'ਚ ਦਰਦ।
ਏਸੀ ਚਲਾਈ ਓਏ, ਉਹ ਰਿਮੋਟ ਫੜੀ ਏਸੀ ਦਾ।
ਓਏ ਓਏ ਆ ਕੀ
ਆ ਗਈ ਆ ਇਹ। ਓਏ ਏਸੀ ਦਾ ਰਿਮੋਟ ਫੜਾ ਪਿਆ ਮਨ ਫੜੀ ਓਏ ਆ।
ਤੂੰ ਹੱਥ ਨਹੀਂ ਮਾਰਨੀ ਮੇਰੇ ਨਾਲ, ਤੈਨੂੰ ਪਤਾ ਨਹੀਂ ਇੱਥੇ ਮੈਨੂੰ ਵੀਰੇ ਮੈਂ ਵੀ ਕਬੱਡੀ ਖੇਡਦਾ ਰਿਹਾ ਨਿੱਕਾ ਹੁੰਦਾ।
ਮੈਂ ਪਟਾਰਾ ਖੋਲਣ ਲੱਗੇ। ਨਿੱਕਾ ਹੁੰਦਾ।
ਕੈਂਚੀ ਮਾਰ ਲੂੰ ਤੇਰੀ ਧੌਣ ਨੂੰ ਤੇ ਧੌਣ ਦਾ ਕੜਾਕਾ ਪਾ ਦੂੰ ਤੇਰੀ ਦਾ। ਆਹੋ, ਕੀ ਸਮਝਦਾ ਮੈਨੂੰ ਓਏ?
ਤੇ ਲਓ ਵੀ ਮਿੱਤਰੋ, ਕਹਿੰਦੇ ਸਮਾਨ ਅੱਧਾ ਕੱਢ ਲਿਆ, ਅੱਧਾ ਰਹਿ ਗਿਆ ਵਾ। ਸਮਾਨ ਤਾਂ ਚੱਕ ਚੱਕ ਕੇ ਅਸੀਂ ਲਵੇਟੇ ਪਾਤੇ ਆ, ਵਰਤ ਵੀ ਲਿਆ ਸਮਾਨ ਵਿੱਚੋਂ।
ਵੀ ਨਵਾਂ ਆ ਗਿਆ ਨਾ, ਟੈਚੀ ਨਵਾਂ ਆ ਗਿਆ।
ਹੈਂ ਕਿਉਂ ਟੈਚੀ ਨਵਾਂ ਕਿੱਥੋਂ ਆਇਆ? ਪੁਰਾਣਾ।
ਪੁਰਾਣਾ ਤਾਂ ਅੱਗੇ ਹਰਿਆ ਜਿਹਾ, ਅੱਗੇ ਤਾਂ ਹਰਿਆ ਜਿਹਾ ਸੀ ਤੇ ਅੱਗੇ ਇਹ ਨੀਲਾ ਆ ਗਿਆ ਹੁਣ।
ਸਾਨੂੰ ਪਤਾ ਨਿਸ਼ਾਨੀ ਲਾ ਕੇ ਭੇਜਿਆ ਉਹਨਾਂ ਨੇ।
ਓਏ ਕਿਵੇਂ
ਅੱਗੇ ਟੈਚੀ ਤੇਰਾ ਹਰਿਆ ਜਿਹਾ, ਹੁਣ ਨੀਲਾ ਆ ਗਿਆ।
ਅੱਗੇ ਵੀ ਆਹੀ ਰੰਗ ਕਰਾਇਆ ਇਹਨੂੰ।
ਹਾਂ, ਰੰਗ ਕਰਾ ਲਿਆ ਹੁਣ।
ਹਾਂ, ਇਹਨੂੰ ਰੰਗ ਕਰਾਇਆ ਵਾ, ਇਹਦਾ ਖਾਲੀ ਵੀ ਹੋ ਗਿਆ ਟੈਚੀ।
ਚੱਲ
ਸਮਾਨ ਕੱਢ ਕੇ ਵਿੱਚ ਵਰਤ ਵੀ ਲਿਆ ਵਾ।
ਚਲੋ ਵਧੀਆ, ਕੀ ਕਰਨਾ, ਵਰਤਣਾ ਹੀ ਆ ਸਮਾਨ।
ਲੈ ਵੀ ਚੱਕ ਜਸ਼ਨ ਇਹਨੂੰ ਯਾਰ, ਚੱਕ ਤਾਂ ਰੱਖ ਚੱਕ ਇਹਨੂੰ ਪਟਾ ਦੀ। ਪਰ ਅੱਧਾ ਸਮਾਨ ਚ ਮੈਂ ਕੱਢ ਵੀ ਲਿਆ ਵਾ।
ਪਹਿਲਾਂ ਤਾਂ ਟੈਚੀ ਦੱਸ ਜਿਹੜਾ ਲੱਗਿਆ ਸੀ ਉਹ ਕਿੱਥੇ ਆ ਤੇ ਆਹ ਕਿੱਥੇ ਆ?
ਹੈ ਟੈਚੀ ਉੱਥੋਂ ਮੰਗ ਕੇ ਲਿਆ, ਉਹ ਦੂਜਾ ਉਹ
ਸਮਾਨ ਜ਼ਿਆਦਾ ਲੈ ਲਿਆ ਨਾ ਵਾ, ਬਾਅਦ ਚ ਆਇਆ ਨਹੀਂ ਹੁਣ।
ਸਮਾਨ ਉਹ ਚ ਆਉਂਦਾ ਨਹੀਂ ਸੀਗਾ।
ਹਾਂ।
ਇੱਕ ਅੱਜ ਬੈਗ ਦੂਜਾ ਵੀ ਉਹ ਚ ਵੀ ਪਾਇਆ ਸਮਾਨ, ਜਿਹਦੇ ਕੱਪੜੇ ਸੀਗੇ।
ਵੇਖਦਾ ਤਾਂ ਲਈ ਗਿਆ, ਉਹ ਤਾਂ ਜੀ ਕਰੀਏ ਹਰ ਇੱਕ ਸ਼ੌਪ ਤੇ ਉਹ ਵੇਖੀ ਜਾ, ਆ ਵੀ ਲੈ ਲਾ, ਆ ਵੀ। ਦਿਲ ਨੂੰ ਕੁਛ ਹੋਣ ਡਿਆ ਹੋਣਾ ਵੀ ਛੱਡ ਕੇ ਫਿਰ ਕੁਛ ਜਾਵਾਂ।
ਕੱਲੇ ਬੂਟ ਲੈ, ਇੱਕੋ ਨਹੀਂ ਲਿਆ।
ਬੂਟਾਂ ਨਾਲ ਹੀ ਇਹ ਬੈਗ ਭਰ ਗਿਆ।
ਕੱਲੇ ਬੂਟਾਂ ਧਰ ਦੇ ਪਾਤੀ ਆ। ਲਓ ਜੀ, ਲੈ ਆ ਪਹਿਲਾਂ ਲੈਂਦੇ ਆਪਾਂ ਫਰਿੱਜ ਤੇ ਲਾਉਣ ਨੂੰ।
ਉਹ ਉਹਨਾਂ ਦੇ ਨਿਬੇੜ ਨਿਬੇੜ ਕੇ ਉੱਤੇ ਲਾ ਪਏ ਆ। ਤੇ ਅੱਗੇ ਥੋੜੀ ਫਰਿੱਜ ਅੱਗੇ ਬਾਰੀ ਤੇ ਅੱਗੇ ਭਰੀ ਪਈ ਆ।
ਇਹ ਜਿੱਥੇ ਤੇ ਜਾਣਾ ਉੱਥੋਂ ਤਾਂ ਲਿਆਉਣਾ ਪੈਣਾ, ਨਿਸ਼ਾਨੀ ਹੁੰਦੀ ਬੀਬੀ ਇਹ।
ਉਹ ਜੇ Dubai ਤੇ ਰਹਿ ਗਿਆ ਉਹ ਕੇਨੀਆਂ ਪੂਨੀਆਂ ਰਾਜਸਥਾਨ ਤੋਂ ਤਾਂ ਲੈ ਆਂਦੇ ਸੀ।
ਨਿਸ਼ਾਨੀ ਆਹ ਨਹੀਂ, Dubai ਤੇ ਨਿਸ਼ਾਨੀ ਲੈ ਜਾਂਦੇ ਹੁੰਦੇ।
ਇੱਕ ਬੀਬੀ ਦੇ ਮੱਥੇ ਲਾ ਦੇਣਾ ਆਪਾਂ।
ਜੁੱਤੀਆਂ ਹੀ ਲੈ ਆਂਦਾ, ਹੋਰ ਵੀ ਕੁਛ ਲੈ ਕੇ ਆਇਆ?
ਬੀਬੀ ਗਵਾਚ ਨਾ ਜਾਵੇ, ਬੀਬੀ ਦੇ ਮੱਥੇ ਲਾ ਦੇ, ਬੀਬੀ
ਜੁੱਤੀਆਂ ਲਿਆਂਦੀਆਂ ਕੱਲੀਆਂ
ਪੈਸੇ ਵੀ ਲੈ ਕੇ ਆਇਆ ਉੱਥੋਂ ਦੇ?
ਗਵਾਚ ਨਾ ਜਾਵੇ ਕਿਤੇ।
ਆ Dubai ਦੇ ਉਹ ਨਿੱਕੇ ਭਾਣ ਭੂੰਜ ਦੇ ਦਿੰਦੇ ਜਿਹੜੇ।
ਆਪਦੇ ਆਪਦੇ ਵਾਸਤੇ ਸਭ ਕੁਛ ਲਿਆਇਆ ਵਾ, ਆ ਵੇਖ ਲੈ।
ਹੋਰ ਵੀ ਕੋਈ ਦੀਂਦਾ ਨਹੀਂ ਇੱਥੇ ਬੈਠੇ? ਬੀਬੀ ਬੈਠੀ ਆ, ਮੈਂ ਬੈਠੀ ਆ, ਜਸ਼ਨ ਬੈਠਾ।
ਬੀਬੀ ਨੂੰ ਥੋੜਾ ਕਰੀਮਾਂ ਲਾਉਣੀਆਂ ਹੁਣ।
ਕਿਉਂ, ਬੀਬੀ ਦੇ ਕਰੀਮਾਂ ਲੱਗਦੀਆਂ ਗੀਆਂ? ਤੇਰੇ ਜ਼ਿਆਦੀਆਂ ਲੱਗਦੀਆਂ,
ਇਹ ਕਰੀਮਾਂ ਇਹ ਕਰੀਮਾਂ ਬੀਬੀ ਤੇ ਲੱਗਣੀਆਂ ਗਈਆਂ।
ਮੇਰੇ ਤੇ ਲੱਗ ਹੀ ਸਕਦੀਆਂ।
ਇਹ ਬਾਥ ਐਂਡ ਬਾਡੀ ਬਾਈ ਕੈਨੇਡਾ 'ਚ ਸਸਤੇ ਆ, ਬਾਕੀ ਸਾਰੇ ਕਿਤੇ ਮਹਿੰਗੇ ਆ। ਮੈਂ ਲਾਇਆ ਹਿਸਾਬ।
ਤਦੇ ਕਿਹਾ ਸਾਡੇ ਲਈ ਵੀ ਉਹੀ ਲੈ ਆਉਂਦਾ।
ਲੈ ਬਈ,
ਚਾਚੀ ਦੀਆਂ ਚੀਜ਼ਾਂ ਨਾ ਕਰ ਲਿਆ ਕਰ
ਨਹੀਂ ਤੇ ਤੇ ਆਹ ਉਹਨਾਂ ਦਾ ਭਰਿਆ ਹੀ, ਉਹ ਕਿੱਧਰ ਗਏ ਬੂਟ ਦੂਜੇ?
ਕਿਹੜੇ ਬੂਟ?
ਇੱਧਰ ਵੀ ਪਏ ਦੋ ਤਿੰਨ ਜੋੜੇ।
ਉਹ ਕੱਢ ਤਾਂ ਲਏ, ਪਾਈ ਨਹੀਂ ਜਾਣਾ ਨਾਲ ਦਾ ਜਿਵੇਂ ਜਿਵੇਂ ਜਾਂਦਾ।
ਬੂਟ ਪਾਈ ਜਾਂਦਾ ਜਰਾਬਾਂ ਉੱਥੇ ਰਹਿਣ ਦਿੱਤੀਆਂ।
ਲਓ ਜੀ, ਉਹ ਇਹਦਾ ਜੁੱਤੀ, ਇਹਦਾ ਆਪਣੀ ਆਪ ਦੀ ਜੁੱਤੀ ਹੈ, ਘਰੋਂ ਲੈ ਕੇ।
ਆ ਵੀ ਖੋਲ ਦੇ ਭਰਾਵਾ, ਸਾਨੂੰ ਵੀ ਹੌਸਲਾ ਜਿਹਾ ਜੇ ਸਾਡੇ ਕੀ ਲਿਆਂਦਾ, ਆਪਦੀ ਜੁੱਤੀਆਂ ਜੋੜੇ ਪਾਉਂਦਾ।
ਕਿਸੇ ਦਾ ਕੌਣ ਨਹੀਂ ਲਿਆਂਦਾ ਲੁੰਦਾ, ਆਪਦਾ ਹੀ ਆ ਜਿੱਦਾਂ ਆਪਦਾ।
ਤੇ ਆ ਕੀ ਆ?
ਇਹ ਪਰਫਿਊਮ ਲਿਆਂਦਾ ਵਾ, ਇਹ ਡੈਡੀ ਦਾ।
ਕਿਹਦਾ? ਅੱਛਾ,
ਇਹ ਪਰਫਿਊਮ, ਆਹ ਪਰਫਿਊਮ ਡੈਡੀ ਦਾ ਵਾ। ਇਹ ਹੈਗਾ ਵਾ ਲਤਾਫਾ, ਇਹ ਮੈਨੂੰ ਪਤਾ ਨਹੀਂ ਕਿਹੜਾ ਵਧੀਆ ਹੁੰਦਾ ਕਹਿੰਦੇ ਲਤਾਫਾ।
ਮੈਂ ਤਾਂ ਆ ਨਹੀਂ।
ਇਹ ਜੁੱਤੀ ਹੈਗੀ ਆਪਣੀ,
ਨਹੀਂ, ਅੱਗੇ ਤੇਰੇ ਕੋਲ ਘੱਟ ਆ ਬਾਰੀਆਂ, ਅਲਮਾਰੀ ਪੂਰੀਆਂ ਨਹੀਂ ਆਉਣ ਡੀਆਂ ਅੱਗੇ ਤੇਰੇ ਕੋਲ।
ਪੈਰਾਂ ਵਿੱਚ ਰੋਸੋ ਬਰਨੈਲੋ ਹੁੰਦੀ ਆ।
ਤੇ ਰੋਸੋ ਦੇ ਅੱਗੇ ਹੀ ਆ ਤਿੰਨ ਚਾਰ ਜੋੜੇ ਪਏ।
ਲਓ ਜੀ, ਆ ਪੈਰਾਂ ਵਿੱਚ ਰੋਸੋ ਆਪਣੀ, ਆਪਣੀ ਰੋਸੋ ਆ ਬਈ। ਤੇ ਤੁਹਾਡਾ ਕੁਛ ਨਹੀਂ ਗਿਆ ਵੇਖੀ,
ਜੇ ਰੋਸੋ ਜੇ ਰੁੱਸ ਗਈ ਤਾਂ ਪੈਰਾਂ 'ਚ ਲੈ ਵੀ ਜਾਣੀ ਤੇਰੀ।
ਤੁਹਾਡਾ ਕੁਝ ਨਹੀਂ ਕਿ ਧਿਆਨ ਵੇਖੀ ਇਹਨਾਂ ਦਾ ਇਹ ਧਿਆਨ ਕਿ ਸਾਡੇ ਲਈ ਕੋ ਲਿਆਂਦਾ ਹੋਊਗਾ।
ਹੂੰ।
ਆ ਵੀ
ਚੱਲ ਸਾਨੂੰ ਕੀ ਦੇਣਾ,
ਆਪਦਾ ਨਾ ਭਰੇ ਤੇ ਤੈਨੂੰ ਕਿਤੇ ਨਹੀਂ ਭਰਿਆ।
ਇਹ ਆ ਗਏ ਆਪਣੇ ਬੂਟ, ਇਹ ਗੁਰ ਗੁਰਕੀਰਤ ਦੇ ਭਰਾ ਦੇ ਬੂਟ ਆ।
ਸ਼ੁਕਰ ਆ ਕਿਤੇ ਉਹਨੂੰ ਨੀ ਗਿਫਟ ਲਿਆ ਕੇ ਦਿੱਤਾ, ਨਹੀਂ ਤਾਂ ਆਪ ਹੀ ਰੱਜਦਾ ਹੁੰਦਾ। ਪਹਿਲੀ ਵਾਰ ਹੋਇਆ ਕਿ ਗੁਰਕੀਰਤ ਲਈ ਕੁਛ ਲੈ ਕੇ ਆਇਆ।
ਲਓ ਜੀ, ਕਨਵਾਸ ਦੇ ਬੂਟ ਆ ਉਹਦੇ ਲਈ। ਕਿਵੇਂ ਲੱਗੇ ਬੀਬੀ?
ਵਧੀਆ, ਸੋ ਬਹੁਤ ਸੋਹਣੇ ਆ, ਓਕੇ।
ਓਕੇ ਆ। ਲਓ ਜੀ,
ਰੰਗ ਬਹੁਤ ਸੋਹਣਾ।
ਉਹਦੇ ਮੇਚ ਉਹਦੇ ਉਹ ਤੈਨੂੰ ਪਸੰਦ ਆਉਣੇ
ਨਹੀਂ, ਉਹਦੇ ਲਿਆਂਦੇ ਤੇ ਤੂੰ ਆਪਦੇ ਕਾਹਦੇ ਨਹੀਂ ਲਿਆਇਆ ਨਾਲ?
ਇਹ ਬੂਟ ਹੈਗੇ ਆਪਣੇ। ਉਹ ਉਹ ਆ ਰੰਗ ਭਾਲਦਾ ਸੀਗਾ, ਉਹਨੂੰ ਆ ਰੰਗ ਮਿਲਿਆ ਨਹੀਂ ਗਾ, ਇਹ ਰੰਗ ਕੱਲਾ ਮੇਰੇ ਸਾਈਜ਼ ਦਾ ਸੀਗਾ।
ਇਹ ਤੇਰੇ ਵਾਸਤੇ ਹੀ ਆ ਸਾਰੀਆਂ ਚੀਜ਼ਾਂ ਬਣੀਆਂ, ਹੋਰ ਤਾਂ ਕਿਸੇ ਲਈ ਬਣੀਆਂ ਹੀ ਨਹੀਂ।
ਸਸਤੇ ਸੁਸਤੇ ਨਹੀਂ ਗਏ, ਇਹ ਵੀ ਨਾ ਕਹਿ ਦਿਓ ਕਿ ਸਸਤੇ ਚੱਕ ਲਿਆ।
ਮੈਂ ਸਸਤੇ ਦਾ ਮੈਂ ਕਿਹਾ ਹੀ ਨਹੀਂ, ਮੈਂ ਕਿਹਾ ਚੀਜ਼ਾਂ ਹੀ ਤੇਰੇ ਲਈ ਬਣੀਆਂ, ਤੇਰੇ
ਹਾਂ,
ਉਹਨੂੰ ਪਤਾ ਸਾਨੂੰ ਮਹਿੰਗੇ ਹੀ ਹੋਣੇ ਆ।
ਪੈਰਾਂ 'ਚ ਪਾਉਣ ਨੂੰ, ਤੇਰੇ ਮੂੰਹ ਤੇ ਲਾਉਣ ਨੂੰ, ਸਾਨੂੰ ਤਾਂ ਬਣੀਆਂ ਹੀ ਨਹੀਂ ਹੋਰ ਕਿਸੇ ਲਈ।
ਉਹਨੂੰ ਸਾਨੂੰ ਪਤਾ ਮਹਿੰਗੇ ਹੀ ਹੋਣੇ ਆ।
ਮਹਿੰਗੇ ਆ ਬੂਟ ਬੀਬੀ, ਇਹ ਮਾੜੀ ਮੋਟੀ ਗੱਲ ਨਹੀਂ ਆ। ਚੱਕੋ ਜੀ, ਆ ਗਏ ਕਨਵਰਸ।
ਅੱਛਾ, ਇੱਕ ਜੋੜਾ ਤੇਰਾ ਇਹ ਹੋ ਗਿਆ, ਇੱਕ ਆ ਹੋ ਗਿਆ।
ਲਓ ਜੀ, ਇਹ ਆ ਗਏ ਪੰਮੇ ਦੇ, ਪੰਮੇ ਹੁਣੀ।
ਅੱਛਾ,
ਲਓ ਚੱਕੋ। ਵਾਹ ਜੀ ਵਾਹ, ਵਾਹ ਜੀ ਵਾਹ, ਕੀ ਬਾਤ ਹੈ।
ਪੰਮਾ ਕਿਹੜਾ ਪੰਮੇ ਦੇ?
ਕੱਲ ਪੰਮਾ ਪਿਊਮਾ ਦੇ,
ਪਿਊਮਾ ਆ ਫਿਟੇ ਮੂੰਹ ਤੇਰਾ ਹਜੇ ਤਾਂ ਪਿਊਮਾ। ਮੈਂ ਕਿਹਾ ਪੰਮਾ ਮੈਂ ਬੰਦਾ ਹੀ ਜਿਹਦੇ ਲੈ ਆਇਆ।
ਟੂਮਾ ਦੇ ਮੈਂ ਆ ਪੰਮੇ ਦਾ ਟੂਮਾ।
ਅੱਛਾ, ਆ ਦੋ ਜੋੜੇ ਹੋ ਗਏ ਤੇ ਅੱਗੇ ਕਿੰਨੇ ਉਹ ਜਿਹੜੇ ਪਏ ਆ?
ਕਹਿੰਦੇ ਪੰਮੇ ਵਾਲੇ ਆਇਆ ਕਹਿੰਦੇ ਮੰਮੀ
ਪੰਮੇ ਆ ਮੂੰਹ ਚੱਕ ਕੇ ਇੰਨੇ ਨੇ ਜੋੜੇ ਲੈ ਆਉਂਦਾ, ਉਹ ਅੱਗੇ ਥੋੜੇ ਉਹ ਇੱਕ ਦਾ ਪਾਉਂਦਾ ਵਾ, ਬਾਅਦ ਚ ਕਹਿ ਦਿੰਦਾ ਇਹ ਪੁਰਾਣੇ ਹੋ ਗਏ, ਪੁਰਾਣੇ ਜੇ ਲੀੜੇ ਉਹ ਵੀ ਤੇ ਆ ਵੀ ਹੁਣ ਚਾਰ ਜੋੜੇ ਹੋਰ ਵੀ ਲਿਆਂਦੇ ਹੋਣੇ ਆ, ਦੋ ਨਹੀਂ
ਬਸ।
ਅਲਮਾਰੀ ਤਾਂ ਜੁੱਤੀਆਂ ਨਾਲ ਅਲਮਾਰੀ ਤਾਂ ਅੱਗੇ ਭਰੀ ਪਈ, ਸਾਹ ਅੱਗੇ ਨਹੀਂ ਆਉਂਦਾ
ਆ, ਦੋ ਤਾਂ ਹੋ ਗਏ ਆ। ਦਮ ਜੇ ਨਾ ਕੱਢ।
ਓਏ ਹੋਰ ਵੀ ਪਏ ਆ।
ਅਲਮਾਰੀ।
ਸ਼ਗਨ ਕਰੀਏ, ਦਿਖਾ ਹੋਰ।
ਅਲਮਾਰੀ ਤਾਂ ਅੱਗੇ ਨਹੀਂ ਸਾਹ ਆਉਂਦਾ, ਜੁੱਤੀਆਂ ਲੀੜਿਆਂ ਨਾਲ ਇੰਨੀ ਅਲਮਾਰੀ ਭਰੀ ਪਈ, ਅੱਗੇ ਨਹੀਂ
ਆ ਵੇ
ਜਿਹੜੇ ਜਿਹੜੇ ਅੱਗੇ ਨਿਕਲਣੇ ਨਾ, ਜਿਹੜੇ ਮਿੱਤਰੋ, ਜਿਹੜੇ ਆਹ ਨਿਕਲਣੇ ਹੁਣ,
ਸਾਹ ਆਉਂਦਾ।
ਰੇਟ ਵੀ ਦੱਸੀ ਜਾਨਾ, ਰੇਟ ਸ਼ਰਮ ਦੇ ਮਾਰੇ ਦੱਸਣਾ ਵੀ ਛਿੱਤਰ ਵਧੀਆ।
ਇਹ ਰੇਟ ਆ ਹੈਗੇ ਆ ਮੈਨੂੰ ਲੱਗਦਾ ਸ਼ਾਇਦ ਉਹ ਦਰਾਮ, ਉਥੇ ਮੈਨੂੰ ਹਿਸਾਬ ਨਹੀਂ ਲੱਗਦਾ ਕਿੰਨੇ ਇਹ
ਤੂੰ ਦਰਾਮ ਨੂੰ ਤੂੰ ਪੈਸੇ ਦੱਸ, ਸਾਡੇ ਇੰਡੀਅਨ ਪੈਸੇ ਕਿੰਨੇ ਆ?
ਇਹ ਪੈਣਗੇ ਪਚਾਸੀ ਸੌ ਦੇ ਸ਼ਾਇਦ। ਹਾਂ ਨਹੀਂ, ਬਾਰਾਂ ਹਜ਼ਾਰ ਦੇ। ਉੱਥੇ ਰੇਟਾਂ ਦਾ ਬਹੁਤ ਫਰਕ ਆ ਉੱਥੇ।
ਪਚਾਸੀ ਸਿੱਧਾ ਹੀ, ਪੈਂਤੀ ਸੌ ਸਿੱਧਾ ਹੀ ਚੱਕਤਾ।
ਤੇ ਆ ਹੈਗੇ ਆ ਵੀਰੇ, ਇਹ ਸੋਲਾਂ ਹਜ਼ਾਰ ਦੇ ਆ।
ਤੇ ਕਿਉਂ ਆ ਆ ਨਹੀਂ ਸੋਲਾਂ ਲਿਆ ਸਕਦੇ ਸੀ?
ਉਹ ਮੇਬੀ ਉਹ ਰੰਗ ਹੋਰ ਆ, ਉਹ ਨਾਰਮਲ ਆ ਗਿਆ ਵਾ। ਇਹ ਮੰਮੀ ਦੂਜੇ ਥੋੜਾ,
ਤੇ ਆ ਵੀ ਦੱਸ ਦੇ,
ਰੰਗ ਰੰਗ ਨਾਲ ਪੈਸੇ ਰੇਟ ਵੱਧ
ਇਹ ਬਾਰਾਂ ਹਜ਼ਾਰ ਦੇ ਨਵਾਂ ਆਇਆ।
ਲੱਖ ਰੁਪਈਆ ਤੇ ਆਪਦੇ ਜੁ- ਜੁੱਤੀਆਂ ਜੋੜਾਂ ਤੇ ਲੈ ਕੇ ਲਾ ਗਿਆ।
ਗਏ।
ਸ਼ਰਮ ਨੂੰ ਹੱਥ ਮਾਰ ਲਾ, ਸ਼ਰਮ ਨੂੰ ਹੱਥ ਮਾਰ ਲਾ, ਅਕਲ ਹੀ ਹੈ ਨੀ ਤੈਨੂੰ ਕਿਤੇ ਮਾੜੀ ਵੀ।
ਲੱਖ ਲੁੱਖ ਦਾ ਜੇ ਖੜ ਜਾ, ਇਹ ਤੈਨੂੰ ਦੱਸਦਾ ਜੇ ਹਜੇ ਜਿਹੜਾ ਆ ਜਿਹੜਾ ਬ੍ਰਾਂਡ ਨਿਕਲਣਾ ਨਾ, ਜੇ ਲੱਖ ਦਾ ਸਾਈਡ ਤੇ ਰਿਹਾ ਜੇ।
ਇਹ ਤੇਰੇ ਸਿਰ 'ਚ ਹੀ ਵੱਜਣੇ, ਵੇਖੀ ਬਣਦਾ ਕੀ ਆ।
ਇਹ ਤਾਂ ਜਿਹੜੀ ਆ ਜੁੱਤੀ ਲਿਆਂਦੀ ਨਾ ਜਿਹੜੀ,
ਕੋਈ ਅਕਲ ਨੂੰ ਹੱਥ ਮਾਰ ਸਨੋਵਰ, ਤੈਨੂੰ ਅਕਲ ਉਕਲ ਹੈ ਨਹੀਂ ਕਿ ਭੋਰਾ ਵੀ। ਮੈਨੂੰ ਲੱਗਦਾ
ਇਹਨੇ ਤਾਂ
ਜੁੱਤੀਆਂ ਲਈ ਜੁੱਤੀਆਂ ਲੀੜਿਆਂ ਨਾਲ ਨਹੀਂ ਰੱਜਦਾ ਇਹ, ਨਾ ਜੁੱਤੀਆਂ ਲੀੜੇ ਖਰੀਦਦਾ ਨਾ
ਇਹ ਮੈਂ ਘੁੰਮਣ ਦਾ ਮੰਨੀ, ਇਹ ਲੈਣ ਹੀ ਜੁੱਤੀਆਂ ਲੈਣ ਗਿਆ ਸੀ।
ਇਹਨੇ
ਇਹ ਰੱਜਦਾ ਨਹੀਂ ਜੁੱਤੀਆਂ ਲੀੜਿਆਂ ਨਾਲ।
ਸਪੈਸ਼ਲ ਇਹੀ ਲੈਣ ਗਏ। ਇਹ ਕਿੰਨੇ ਦੀ ਆ?
ਇਹ ਤਰਨ ਪਾਈ ਇਹਨੇ ਪੰਜਾਹ ਸੱਠ ਹਜ਼ਾਰ ਦੀ ਮੰਨ ਕੇ ਚੱਲ ਲੈਣਾ।
ਤੁਹਾਨੂੰ ਤਾਂ ਕੱਢ ਵੀ ਦੇਣੀ ਆ।
ਇੱਕੋ ਇੱਕ ਸਸਤੀ ਜੁੱਤੀ ਉੱਥੇ, ਬਾਕੀ ਲੱਖ ਤੋਂ ਪਾਰ ਸੀ ਅਜੇ।
ਜੁੱਤੀ ਬਚਣੀ ਤਾਂ ਜੁੱਤੀ ਆ, ਬਚਣੀ ਜੁੱਤੀ ਭਾਵੇਂ ਦੋ ਲੱਖ ਵਾਲੀ ਲੈ ਲਾ।
ਇਹ ਸਸਤੀ ਆ। ਤੇਰੇ ਕਿਸੇ ਨੇ ਨੀ ਪੈਰਾਂ 'ਚ ਵੇਖਣੀ ਗੀ।
ਜਿਹੜਾ ਲਿਖਿਆ ਜਿਹੜਾ ਬਾਲਮੈਨ,
ਤੇ ਜੇ ਜੇ ਹੁਣ ਸਾਡੇ ਵਰਗੇ ਨੂੰ ਕੀ ਤਾਂ ਬਾਲ ਮੈਂ ਲਿਖਿਆ ਤਾਂ ਕੀ ਮਾਨ ਲਿਖਿਆ ਵਾ, ਅਸੀਂ ਤਾਂ ਇਹ ਕਹਿਣਾ ਜੁੱਤੀ ਆ।
ਵੇਖਣ ਵਾਲੇ ਤਾਂ ਆਖਣਾ ਜੁੱਤੀ ਆ।
ਹਾਂ,
ਆਏ ਹਾਏ, ਰੇਟ ਵੀ ਉੱਪਰ ਲੱਗਾ ਆ।
ਸ਼ਰਮ ਨਹੀਂ ਆਉਂਦੀ ਕਿ ਦੰਦ ਕੱਢ ਕੱਢ ਕੇ ਗੋਂਦਾ। ਸਾਡੇ ਅੰਦਰ ਅੰਦਰ ਹੋਸ਼ ਉੱਡਣ ਦੇ ਤੇ ਇਹਦੇ ਦੰਦ ਨਿਕਲਣ ਦੇ, ਅਕਲ ਹੀ ਹੈ ਨਹੀਂ ਸੀ। ਨਹੀਂ ਅੱਗੇ ਥੋੜੀਆਂ ਮੰਮੀ, ਅੱਗੇ ਵੀ ਇਹਨੇ ਪਤਾ ਨਹੀਂ ਬਵੰਜਾ ਹਜ਼ਾਰ ਦੇ ਬੂਟ ਲਿਆਂਦੇ ਸੀ ਇਹਨੇ, ਸ਼ਰਮ ਹੀ ਹੈ ਨਹੀਂ ਇਹਨੂੰ।
ਹਜੇ ਲੱਖ ਹਜੇ ਲੱਖ ਤੋਂ ਉੱਪਰ ਸੀ, ਕਹਿੰਦੇ ਮਹਿੰਗੀ ਇੰਨੀ ਆ ਉੱਥੇ ਤਾਂ, ਆ ਸਸਤੀ ਮਿਲੀ ਹਜੇ।
ਤੇ ਪਿਉਣੀ ਤੇ ਪੈਰਾਂ 'ਚ ਕੀ, ਤੂੰ ਤਾਂ ਪੰਜ ਪੰਜ ਸੱਤ ਸੌ ਹਜ਼ਾਰ ਵਾਲੀ ਵੀ ਲੈ ਆਉਂਦਾ, ਸੌ ਵਾਲੀ ਵੀ ਲੈਣੀ।
ਪਰ ਸੱਤ ਹਜ਼ਾਰ ਦੀ ਰੋਸੋ ਦਿੱਤੀ ਉੱਥੇ ਉਹਨਾਂ, ਇੱਥੇ ਪੰਦਰਾਂ, ਇੱਥੇ ਵੀ ਆਪਣੇ ਰੋਸੋ ਦੀ ਜੁੱਤੀ ਪੰਦਰਾਂ ਹਜ਼ਾਰ ਦੀ ਆ, ਉੱਥੇ ਮੈਨੂੰ ਮਿਲੂ ਪਝੱਤਰ ਸੌ ਦੀ।
ਹਾਂ ਹੂੰ ਤੇ ਤੂੰ ਉੱਥੇ ਹੀ ਚੱਲ ਜਾ ਕਰ ਲੈਣ, ਪੰਜ ਛੇ ਪੰਜ ਛੇ ਜੋੜੇ ਚੱਕ ਲਿਆਂਦੇ ਜਦੋਂ ਜਾਣਾ।
ਜਿਹੜੇ ਜਿਹੜੇ ਹੁਣ ਤੇ ਗਾਲਾਂ ਨਹੀਂ ਕੱਢਣੀਆਂ, ਜਿਹੜੇ ਹੁਣ ਬੂਟ ਖੋਲਣੇ ਆ। ਹੁਣ ਜਿਹੜਾ ਕੀ ਲਿਖਿਆ ਭਾਵੇਂ
ਸਾਨੂੰ ਕੀ ਪਤਾ ਕੀ ਲਿਖਿਆ ਵਾ।
ਜਿਹਦੇ ਕੱਪ ਮੇਰਾ ਫੇਵਰੇਟ ਬ੍ਰਾਂਡ ਜਿਹੜਾ ਏ,
ਗੁੱਸਾ
ਹਾਂ ਵਰਸਾਚਾ।
ਜੁੱਤੀਆਂ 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 ਵਿਸਾਖਾ ਜੁੱਤੀਆਂ ਖਰੀਦ ਲਿਆਂਦੀਆਂ ਸਾਰੀਆਂ।
ਕੀ ਲਿਖਿਆ ਬੀਬੀ? ਵਸਾਚਾ ਕਿਹੜਾ ਏ?
ਹੋਰ ਵਿਸਾਖਾ ਵਿਸਾ
ਵਰਸਾਚਾ।
ਵਸਾਚੇ।
ਵਿਸਾਚੇ
ਹਾਂ,
ਨਹੀਂ ਮੰਮੀ, ਆਪ ਇਹਨੂੰ ਸ਼ਰਮ ਨਹੀਂ ਹੈਗੀ, ਇਹ ਬਹੁਤ ਦਿਮਾਗ ਇਹਦਾ।
ਜੁੱਤੀਆਂ ਖਰੀਦ ਲਿਆਂਦੀਆਂ, ਸਭ ਕਾਸੇ ਥਾਂ ਜੁੱਤੀਆਂ ਖਰੀਦ ਲਿਆਂਦੀਆਂ।
ਹੂੰ।
ਜਿਹੜੀ ਹੁਣ ਮੈਂ ਪਟਾਰੀ ਖੋਲਦਾ।
ਮੈਂ ਤਾਂ ਪੂਰਾ ਸੋਹਣੇ ਨਹੀਂ ਲੱਗਿਆ ਆ। ਇਹਦਾ ਵੀ ਦਿਲ ਤੋੜ ਗਿਆ ਕਰੂੰ।
ਸੋਹਣੇ ਨੀ, ਸਭ ਤੋਂ ਮਹਿੰਗੇ ਆ ਇਹ।
ਇਹ ਕਿੰਨੇ ਦੇ ਆ?
ਇਹ ਰੇਟ ਦਾ ਤਾਂ ਤੈਨੂੰ ਘਰੋਂ ਕੱਢ ਦੇਣਾ ਵਾ।
ਉਹ ਤਾਂ ਨਿਕਲ ਹੀ ਜਾਣਾ। ਮੈਂ ਤਾਂ ਆਹ ਦੱਸ ਕੇ ਮੇਰਾ ਅੱਧਾ ਤੇਰੇ ਮਾਰਨਾ ਜੁੱਤੀਆਂ ਦਾ ਮੈਂ ਘਰੋਂ ਕੱਢ ਕੇ।
ਹਾਂ ਹਾਂ ਬੀਬੀ, ਕਿਵੇਂ ਆ? ਕੀ ਆ?
ਨਹੀਂ ਮੈਂ ਇਹਨੂੰ ਸ਼ਰਮ ਸ਼ਰਮ ਹੈ ਨਹੀਂ ਸਨੋਵਰ, ਤੈਨੂੰ ਬਿਲਕੁਲ ਨਹੀਂ ਅਕਲ ਉਕਲ ਆਉਣੀ।
ਅੰਬਰ ਆ ਵਧੀਆ ਨਹੀਂ ਇਹ?
ਜੁੱਤੀਆਂ ਨਾਲ ਨੀ ਰੱਜਦਾ। ਵਧੀਆ ਤਾਂ ਵਧੀਆ ਹੀ ਆ, ਜੁੱਤੀਆਂ ਤੋਂ ਰੱਜਦਾ ਨੀ ਜੁੱਤੀਆਂ ਨਾਲ। ਅੱਗੇ ਜਿਹੜੀ ਬਾਰੀ ਅਲਮਾਰੀ ਭਰੀ ਪਈ ਆ।
ਇਹਨੇ ਚ ਮਾੜਾ ਗਰੀਬ ਬੰਦਾ ਵਿਆਹ ਕਰ ਲੈਂਦਾ ਜਿਹਨੇ ਜੁੱਤੀਆਂ ਦੋ ਜੋੜੇ ਲਿਆਂਦੇ ਆ।
ਸ਼ੌਂਕ ਦਾ ਮੁੱਲ ਨਹੀਂ ਬਈ।
ਸ਼ੌਂਕ ਦਾ ਮੁੱਲ ਨਹੀਂ ਹੈਗਾ ਗਾ ਸਾਡੇ।
ਮੇਰੇ ਸ਼ੌਂਕ ਸਾਰੀ ਉਮਰ ਪੂਰੇ।
ਨਾ ਮੈਨੂੰ ਤੈਨੂੰ ਸੋਹਣੇ ਲੱਗੇ, ਮੈਨੂੰ ਗੁੱਸਾ ਚੜ ਗਿਆ ਰੇਟ ਵੇਖ ਕੇ।
ਕਿਉਂ?
ਤਾਂ ਵੀ ਕਿੰਨੇ ਦੇ ਆਏ ਆ?
ਇਹ ਜਰਾ
ਦੰਦ ਜੇ ਨਾ ਕੱਢ ਤਾਂ ਭੰਨ ਦੇਣੇ ਮੈਂ ਤੇਰੇ।
ਕਿਸੇ ਨੂੰ ਸੋਹਣੇ ਲੱਗਣ ਨਾ ਲੱਗਣ, ਬੰਦੇ ਨੂੰ ਆਪ ਨੂੰ ਚੀਜ਼ ਪਾਈ ਸੋਹਣੀ ਲੱਗਣੀ ਚਾਹੀਦੀ ਆ। ਕਿਸੇ ਦਾ ਆਪਾਂ ਠੇਕਾ ਥੋੜਾ ਲਿਆ।
ਉਹ ਵੀ ਨਹੀਂ ਆਪ ਲੋਕ ਕਿਉਂ, ਸਾਨੂੰ ਵੀ ਸੋਹਣੀ ਲੱਗਣੀ ਚਾਹੀਦੀ ਤੇਰੇ ਪੈਰਾਂ 'ਚ ਪਾਈ। ਕੋਈ ਇੱਕ ਦਿਨ ਕਵੇ ਤੇ ਸੋਹਣੇ ਲੱਗੇ, ਸਾਨੂੰ ਗੁੱਸਾ ਨਾ ਚੜ। ਮੰਮੀ ਤਾਂ ਮਾਰਦਾ ਇੱਕ ਛਿੱਤਰ ਇਹਦੇ ਸਿਰ 'ਚ ਇਹੀ।
ਰੇਟ ਨਹੀਂ ਦੱਸਣਾ।
ਉਹ ਦੱਸਣਾ ਨਹੀਂ ਪਤਾ ਵਾ, ਮਰ ਜਾਣੇ ਆ।
ਛਿੱਤਰ ਇਹਨੇ ਖਾ ਲੈਣੇ।
ਅਜੇ ਪਿਓ ਨੂੰ ਨਹੀਂ ਆਏ ਨੂੰ ਪਤਾ ਲੱਗਿਆ।
ਪਿਓ ਨੂੰ ਆਖਾ ਛਿੱਤਰ ਪਿਓ ਤੋਂ ਖਾਊਗਾ।
ਇਹ ਆ ਇਹ ਆ ਇਹ ਕਈਆਂ ਨੇ ਝੂਠ ਵੀ ਮੰਨਣਾ ਹੋਣਾ, ਇਹ ਮਹਿੰਗੇ ਬਹੁਤ ਆ।
ਕਈਆਂ ਨੇ ਝੂਠ ਨਹੀਂ ਮੰਨਣਾ, ਸੱਚ ਨਹੀਂ ਮੰਨਣਾ।
ਤੈਨੂੰ ਝੂਠ ਮੰਨਣਾ।
ਸੱਚ ਸੱਚ ਨਹੀਂ ਮੰਨਣਾ ਕਿਸੇ ਨੇ ਜੇ ਤੂੰ ਦੱਸਿਆ।
ਇਹ ਹੈਗੇ ਆ ਬਈ ਬਹੱਤਰ ਹਜ਼ਾਰ ਦੇ।
ਅੜੇ ਉਹ ਇਹਦਾ ਇਹੋ ਜਿਹੇ ਦਾ ਡੇਢ ਲੱਖ ਦੇ ਆ ਦੋਨੋਂ ਜੁੱਤੀ ਦੇ ਇਹ ਆ ਬੂਟ ਹੀ ਆਏ ਇਹਦੇ।
ਤੇ ਬ੍ਰਾਂਡ ਵੀ ਚੈੱਕ ਕਰਦਾ।
ਬ੍ਰਾਂਡ ਨੂੰ ਕੀ ਕਰਨਾ, ਬ੍ਰਾਂਡ ਵੇਖਣਾ ਕਿ ਨਹੀਂ?
ਹਾਂ।
ਆ ਚੈਨ ਜੀ ਵੀ ਇਹਦੀ ਹੋਣੀ ਆ।
ਜੁੱਤੀਆਂ ਨਾਲ ਜੁੱਤੀਆਂ ਨਾਲ ਨਹੀਂ ਰੱਜਦਾ।
ਇਹ ਆ ਗਿਆ ਅੱਗੇ ਵਿੰਸੀ ਦਾ ਪਰਸ। ਹੁਣ ਹੁਣ ਵੇਖ ਹੁਣ ਕਿਵੇਂ ਖੁਸ਼।
ਚਲ ਆਹ ਤਾਂ ਚੀਜ਼ ਹੋਈ।
ਹਾਂ, ਹੁਣ ਵੇ ਕਿਵੇਂ ਖੁਸ਼ ਹੋ ਗਏ ਵੇਖ।
ਨਹੀਂ, ਚੱਲ ਆਹ ਤਾਂ ਚੀਜ਼ ਹੋਈ ਆ, ਤਾਂ ਲਿਆਉਣ ਵਾਲੀ ਆ। ਇਹ ਵੀ ਲਿਆਉਣ ਵਾਲੀ ਆ।
ਹੁਣ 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 ਵੇਖ।
ਨਹੀਂ, ਇਹ ਤਾਂ ਬਹੁਤ ਸਸਤਾ ਆਇਆ ਵਾ ਇਹਨਾਂ ਤਾਂ ਅੱਗੇ ਨਹੀਂ, ਇਹ ਤਾਂ ਜਿੰਨਾ ਤਾਂ ਨਹੀਂ ਮਹਿੰਗਾ।
ਸਸਤਾ ਜੋ। ਹਾਂ, ਯੂਰਪ ਦਾ ਬ੍ਰਾਂਡ ਆ ਵਿੰਸੀ, ਸਸਤਾ ਨਹੀਂ ਕਹਿਣਾ। ਲਓ ਵੀ ਮਿੱਤਰੋ, ਬਸ ਓਕੇ ਰਿਪੋਰਟ ਆ।
ਇਹ ਕਿੰਨੇ ਦਾ?
ਉਹ ਲੈ ਹੁਣ ਆ ਗਿਆ, ਲੈ ਵੀ ਬੀਬੀ ਦਾ ਕਰ ਚੈੱਕ ਬੀਬੀ ਲੈ।
ਹਾਏ ਹਾਏ, ਮੈਂ ਕਿਹਾ
ਹੁਣ ਹੁਣ ਨਹੀਂ ਬੋਲਦੇ ਪਏ ਕੁਝ।
ਨਹੀਂ, ਅਸੀਂ ਤਾਂ ਆਖਿਆ ਵੀ ਸਾਡੇ ਲਈ ਵਧੀਆ ਅਸੀਂ ਤਾਂ ਆਖਿਆ ਵੀ ਸਾਡੇ ਲਈ ਵਧੀਆ।
ਨਹੀਂ ਨਹੀਂ ਵੀ ਆਹ ਤਾਂ ਚੀਜ਼ ਚੰਗੀ। ਨਹੀਂ ਨਹੀਂ ਮੰਮੀ, ਇਹ ਤਾਂ ਚ- ਮਸਾਂ ਕਿਤੇ ਸਾਡੇ ਲਈ ਸੋਚਿਆ ਵਾ ਆ ਤੇ ਆਪਦਾ ਹੀ ਸੋਚਦਾ ਰਿਹਾ, ਸਾਡੇ ਲਈ ਕਦੋਂ ਸੋਚਿਆ?
ਜੁੱਤੀਆਂ ਜਾਤੀਆਂ ਲਾਇਆ ਸਾਡੇ ਵਾਸਤੇ ਜੁੱਤੀ ਜਾਤੀ ਲੈ ਆਉਣਾ ਤਾਂ ਅਸੀਂ ਇਹਨੂੰ ਕੀ ਰੋਜ਼।
ਲੈ ਜੁੱਤੀ ਲੈ, ਉਹ ਤਾਂ ਜੁੱਤੀਆਂ
ਮੰਮੀ, ਮੈਂ ਰੋਕਿਆ ਸੀ, ਮੈਂ ਕਿਹਾ ਜੁੱਤੀ ਉਦੋਂ ਵੀ ਇਹਨੇ ਕਿਉਂ ਜਿਹੜੀ ਚਾਰ ਹਜ਼ਾਰ ਦੀ ਤੁਹਾਨੂੰ ਤਾਂ ਪੰਤਾਲੀ ਸੌ ਦੀ, ਮੇਰੀ ਪਚਾਸੀ। ਮੈਂ ਰੋਕਿਆ, ਮੈਂ ਕਿਹਾ ਇਹਨੂੰ ਧੱਕੇ ਨਾਲ ਇੱਧਰ ਲੈ ਆਉਣੀ ਆ।
ਮੈਂ ਜੁੱਤੀ ਲੈਣ ਲੱਗਾ ਸੀ ਵਧੀਆ। ਲਓ ਮਿੱਤਰੋ, ਇੰਨਾ ਸਮਾਨ ਸੀ, ਬਾਕੀ ਕੱਢ ਕੇ ਵਰਤ ਵਰਤ ਵੀ ਲਿਆ ਵਾ ਤੇ ਆਹ ਰਹਿ ਗਿਆ ਸੀਗਾ। ਲੈ ਹੁਣ ਵੇ ਬੀਬੀ ਪਰਸ, ਹੁਣ ਆਪਦਾ ਪਰਸ ਵੇਹਨੇ ਪਏ ਆ ਕਿਵੇਂ ਲੱਗਾ।
ਨਹੀਂ ਵੀ ਠੀਕ ਆ।
ਹੈਲੋ ਘਰੇ
ਐ ਤਾਂ ਗੁੱਸਾ ਚੜਿਆ ਜਿਹੜਾ ਆ ਲਿਆਂਦੇ ਆ।
ਲਿਆਉਣਾ। ਲੈ ਵੀ ਪਾ ਕੇ ਵੇਖ, ਤੇਰੇ ਆਉਂਦੇ ਤੇ ਨਹੀਂ? ਤੇਰੇ ਸ਼ਰਟ ਨਾਲ ਹੀ ਮੈਚ ਕਰਤੇ।
ਆ ਜਾਣੇ ਮੇਰੇ। ਹੈਂ, ਕਿੱਥੇ ਆ?
ਆਵੇ ਪਏ ਤੇਰੇ।
ਜੇ ਨਾ ਆਏ ਤੇ ਨਹੀਂ ਆ ਜਾਣੇ ਆ।
ਜਰਾਬਾਂ ਪਾ ਲਾਓਗੇ ਪਈਆਂ, ਜਰਾਬਾਂ ਪਾਣਾ ਪਹਿਲਾਂ।
ਕਿੱਥੇ ਆ ਜਰਾਬਾਂ?
ਆਵੇ ਪਈਆਂ।
ਆ ਜਾਣੇ ਆ।
ਜੇ ਆ ਗਏ ਤਾਂ ਵਧੀਆ ਗੱਲ ਆ। ਇਹਦੇ ਆਉਂਦੇ ਨਹੀਂ ਹੁੰਦੇ ਹਰ ਵਾਰ ਵੈਸੇ।
ਆ ਜਾਣੇ ਮੇਰੇ।
ਇਹ ਰੋਡੇ ਨਾ ਰੌਲਾ ਹੀ ਪਾਉਂਦਾ ਹੁੰਦਾ, ਬਾਅਦ ਚ ਪਾਉਣੀ ਵੀ ਨਹੀਂ ਉਹ। ਅੱਗੇ ਜਿਹੜੇ ਬੂਟ ਦਵਾਏ ਉਹ ਵੀ ਐਵੇਂ ਰੌਲਾ ਪਾਇਆ ਸੀ ਇਹਨੇ, ਬਾਅਦ ਚ ਉਹੀ ਹੁਣ ਪਾ ਪਾ ਕੇ ਘਸਾਈ ਜਾਂਦਾ।
ਨਹੀਂ, ਆ ਜਾਣੇ, ਆ ਗਏ ਤਾਂ
ਜਮਾਂ ਸਹੀ ਆਏ।
ਥੋੜੇ
ਮਾੜੇ ਜਿਹੇ ਤਾਂ ਇੰਨੇ ਕੁ ਤਾਂ ਹੋ ਹੀ ਜਾਂਦੇ।
ਅੱਛਾ, ਉਹ ਵੀ ਟਾਈਟ ਕਰਨਾ ਤਸਮੇ ਵੀ ਅਜੇ।
ਕਈ ਵਾਰ ਜਰਾਬ ਵੀ ਇੱਕ ਸਨੋਵਰ, ਕਈ ਵਾਰ ਜਰਾਬ ਮੋਟੀ ਪਤਲੀ ਵੀ ਹੁੰਦੀ ਆ।
ਨਾ ਸਹੀ ਆ।
ਹਾਂ,
ਮੈਂ ਪਹਿਲੀ ਵਾਰ ਪਾਏ, ਮੈਨੂੰ ਹੋਰ ਜਿਹਾ ਲੱਗਦਾ ਯਾਰ ਨਹੀਂ।
ਕਿਉਂ ਤੂੰ ਲਾਲ ਇਹਦੇ ਨਾਲ ਦੇ ਹੰਡਾਏ ਆ?
ਉਹ ਯਾਰ ਕਨਵਰਸ ਵਾਲੇ ਕਹਿੰਦਾ ਇਹ ਕਦੋਂ ਪਾਏ? ਉਹ ਛੋਟੇ ਆ ਮੰਮੀ, ਐਵੇਂ ਹੀ।
ਤੇ ਫਿਰ ਕੀ ਆ?
ਇਹ ਉੱਚੇ ਨਹੀਂ ਪਾਏ ਇਹਨੇ।
ਉੱਚੇ ਨਹੀਂ ਪਾਏ ਮੈਂ ਕਿਹਾ।
ਕਿੰਨਾ ਕੋਨੇ ਕ ਕੱਟ ਦਾਂਗੇ ਕੈਂਚੀ ਨਾਲ, ਆਪਾਂ ਕੈਂਚੀ ਨਾਲ ਕੱਟ
ਇਹਨੇ ਕੱਦ ਵੀ ਉੱਚਾ ਲੱਗਣਾ, ਵੇਖੀ ਮਾੜਾ ਜਿਹਾ
ਹੋਰ ਦੂਜਾ ਪੈਰ
ਕੱਦ
ਦਾਂਗੇ ਉਹਨੇ।
ਪਾ, ਦੂਜਾ ਪੈਰ ਵੀ ਪਾ।
ਲੱਗੇ ਵਾਹ ਵਾਹ।
ਟਾਈਟ ਕਰਕੇ ਵੇਖਣਾ। ਦੂਜਾ ਵੀ ਉਹੀ ਹੋਣਾ ਬੀਬੀ, ਜੇ ਪਹਿਲਾ ਆ ਗਿਆ ਦੂਜਾ ਵੀ ਆ ਹੀ ਜਾਣਾ।
ਵਾਹ, ਬਾਹਲੇ ਟਾਇਟ ਨਹੀਂ।
ਨਹੀਂ ਮੰਮੀ, ਠੀਕ ਆ, ਆ ਗਏ ਵਧੀਆ, ਸੋਹਣੇ ਲੱਗਦੇ।
ਦੂਜੇ ਖੱਬੇ ਦਾ ਪੈਰ ਕਰ ਕਰਕੇ
ਪੂਰੇ ਓਕੇ ਰੱਖਦੇ ਪਏ।
ਓਕੇ।
ਹੂੰ
ਵਧੀਆ ਸੋਹਣੇ ਆ।
ਠੀਕ ਆ।
ਉਹ ਅੱਗੇ ਉਹਨੇ ਉਹ ਪਾਏ ਨਹੀਂ ਜਿਹੜੇ ਉਧਰੋਂ ਆਏ ਨਿਊਜ਼ੀਲੈਂਡ ਚ ਲਿਆਂਦੇ, ਉਹ ਪਾਏ ਨਹੀਂ ਇਹਨੇ, ਉਹ ਨਿੱਕੇ ਮੰਗਾ ਲਏ।
ਨਹੀਂ, ਸਹੀ ਆ।
ਸਹੀ ਆ।
ਸਹੀ ਤਾਂ ਆ, ਜਰਾਬ ਪੈਣੀ ਦੂਜੀ ਅਜੇ।
ਅਜੇ ਕਈ ਵਾਰ ਮੋਟੀ ਜਰਾਬ ਪਤਲੀ ਜਰਾਬ ਦਾ ਫਰਕ ਪੈ ਜਾਂਦਾ ਵਾ।
ਅੱਛੇ ਆ।
ਆਹ ਵੇਖਾ ਪਾ ਕੇ ਜੁੱਤੀ ਆਉਂਦੀ ਤੇਰੇ ਆ ਜਾਣੀ ਮੈਨੂੰ ਲੱਗਦਾ ਇਹ ਨਿੱਕ- ਇਹ ਇਹ ਫਿਟਿੰਗ ਇਹਦੀ ਦੂਜੀ ਹੁੰਦੀ ਆ, ਫਰਕ ਹੁੰਦਾ ਫਿਟਿੰਗ।
ਇਹ ਤੇਰੇ ਆਈ ਨਹੀਂ।
ਜਰਾਬਾਂ ਵਾਲਾ ਨਹੀਂ, ਜਰਾਬਾਂ ਪਾ ਦੂੰ।
ਇਹ ਜਰਾ ਇਦਾਂ ਨਹੀਂ ਹੁੰਦਾ ਕੁਛ ਵੀ, ਐ ਨਹੀਂ ਹੁੰਦਾ ਕੁਛ।
ਇਹ ਫਿਟਿੰਗ ਪੂਰੀ ਓਕੇ ਆ ਜਾਂਦੀ, ਵੱਡੇ ਪੈਰ ਦੀ ਵੀ ਆ ਜਾਂਦੀ, ਨਿੱਕੇ ਦੇ ਵੀ।
ਉਹ ਲਿਆਈ ਮੰਮੀ ਜੁੱਤੀ ਪਾਉਣ ਵਾਲਾ।
ਇਹ ਵੱਡੇ ਪੈਰ ਤੇ ਵੀ ਆ ਜਾਂਦੀ, ਨਿੱਕੇ ਤੇ ਵੀ ਆ ਜਾਂਦੀ ਆ।
ਇੱਥੇ ਪਿਆ ਹੁੰਦਾ ਇੱਥੇ ਹੀ।
ਤੇ ਮੌਸਮ ਪੂਰਾ ਔਸਮ ਹੋਇਆ ਪਿਆ ਵਾ, ਮੀਂਹ ਪੈ ਗਿਆ। ਇਹ ਨਿੱਕੇ ਪੈਰ ਤੇ ਆਉਂਦੀ, ਵੱਡੇ ਤੇ ਵੀ ਆਉਂਦੀ।
ਇਹਨੇ ਇਹ ਵੀ ਲਾ ਕੇ
ਥੋੜੀ ਉਦਾਂ ਸਹੀ ਆ, ਆਹ ਚੀਜ਼ ਖੁੱਲੀ ਆ।
ਧੱਕੇ ਨਾਲ ਤਾਂ ਸਹੀ ਆ।
ਹੂੰ।
ਇਹਦਾ ਤੇ ਇਹਦੇ ਤੇ ਪੈਰ ਖੁੱਲੇ ਆ ਨਾ, ਇਹਨੇ ਤਾਂ ਵੱਡੇ ਆ। ਧੱਕੇ ਨਹੀਂ, ਆਪਾਂ ਨੇ ਧੱਕੇ ਨਾਲ ਕੋਈ ਚੀਜ਼ ਹੋਰ ਦੇ ਦੇ ਕੋਈ ਚੀਜ਼।
ਹੋਰ ਚੀਜ਼ ਕੀ, ਉਹ ਲੈ ਲਾ ਸਾਜੇ ਦੇ।
ਨਹੀਂ, ਇਹ ਵੀ ਨਹੀਂ ਆਉਣੇ ਇਹਦੇ, ਇਹ ਤਾਂ ਵੱਡੇ ਬਹੁਤ ਲੱਗਣੇ।
ਨਹੀਂ ਆ
ਇਹ ਤਾਂ ਬਹੁਤ ਵੱਡੇ ਆ।
ਉਹ ਯਾਰ, ਬਰਾਬਰ ਦੀ ਚੀਜ਼ ਲਿਆਵੇ ਬੰਦਾ, ਕੋਈ ਪਾ ਤਾਂ ਲਵੇ।
ਆਹ ਲੈਂਦਾ ਤੂੰ ਭਰਾਵਾ, ਆਹ ਤੇਰਾ ਵਾ, ਆਹ ਨਿੱਕਾ ਇੱਕ ਤੇ ਇੱਕ ਆਹ।
ਬਸ ਠੀਕ ਆ।
ਆਹ ਦੋ ਮੇਰੇ ਆ, ਇਹ ਨਹੀਂ ਵਰਤਣੇ।
ਆ ਕਿਹਦੇ ਇੰਨੇ ਪਰਸ?
ਇਹ ਮੰਮੀ ਤੇ ਇਹਦੇ ਬੀਬੀ ਦਾ,
ਇੱਕ ਬੀਬੀ ਦਾ ਤੇ ਇੱਕ ਮੰਮੀ ਦਾ। ਸੋਹਣਾ।
ਵਿੰਸੀ ਦਾ ਪੂਰਾ
ਪਤਾ ਨਹੀਂ ਮੈਨੂੰ ਤਾਂ ਵਿੰਸੀ ਦਾ ਪਤਾ ਹੀ ਨਹੀਂ ਬ్రో।
ਆ ਮੰਮੀ ਦਾ।
ਇਹ ਵੀ ਵਿੰਸੀ ਦਾ।
ਹੂੰ।
ਆ ਡੈਡੀ ਦਾ ਲਤਾਫਾ।
ਅੱਛਾ ਚਲੋ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਓਕੇ ਰਿਪੋਰਟਾਂ ਬਾਈ, ਚਲੋ ਸਤਿ ਸ੍ਰੀ ਅਕਾਲ ਜੀ।
ਰੋਟੀ ਲਿਆ ਹੁਣ ਤੁਸੀਂ ਮੈਨੂੰ।
ਲੋ ਚੈਨਲ ਕਰ ਲਓ ਸਬਸਕ੍ਰਾਈਬ। ਓਕੇ।